ਲੁਧਿਆਣਾ ਦੇ ਘੰਟਾਘਰ ਚੌਕ ਵਿੱਚ ਟੁੱਟੀ ਰੋਡ ਨੇ ਆਮ ਲੋਕਾਂ ਦੀ ਜ਼ਿੰਦਗੀ ਮੁਸੀਬਤ ਬਣਾਈ ਹੋਈ ਹੈ। ਹਰ ਰੋਜ਼ ਲੋਕਾਂ ਨੂੰ ਲੰਬਾ ਜਾਮ ਅਤੇ ਹਾਦਸਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੜਕ ਤੇ ਟੋਏ ਟਿੱਬਿਆਂ ਕਾਰਨ ਦੋ ਪਹੀਆ ਵਾਹਨਾਂ ਦੇ ਗਿਰਨ ਨਾਲ ਕਈ ਲੋਕ ਸੱਟਾਂ ਖਾ ਚੁੱਕੇ ਹਨ। ਕਾਰਾਂ ਦੇ ਬੰਪਰ ਟੁੱਟਣ ਕਾਰਨ ਵੀ ਲੋਕਾਂ ਨੂੰ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਵੀ ਬਾਰਿਸ਼ ਪੈਂਦੀ ਹੈ ਤਾਂ ਹਾਲਾਤ ਹੋਰ ਵੀ ਗੰਭੀਰ ਹੋ ਜਾਂਦੇ ਨੇ। ਟੋਇਆਂ ਵਿੱਚ ਪਾਣੀ ਭਰ ਜਾਣ ਨਾਲ ਵਾਹਨਾਂ ਦਾ ਲੰਘਣਾ ਨਾਮੁਮਕਿਨ ਹੋ ਜਾਂਦਾ ਹੈ। ਇਲਾਕੇ ਦੇ ਵਸਨੀਕਾਂ ਦਾ ਸਾਫ਼ ਕਹਿਣਾ ਹੈ ਕਿ ਕਈ ਵਾਰ ਸ਼ਿਕਾਇਤ ਕਰਨ ਦੇ ਬਾਵਜੂਦ ਵੀ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਲੋਕਾਂ ਦਾ ਦੋਸ਼ ਹੈ ਕਿ ਪ੍ਰਸ਼ਾਸਨ ਸੁੱਤਾ ਪਿਆ ਹੈ ਅਤੇ ਲੋਕਾਂ ਦੀ ਸੁਰੱਖਿਆ ਬਾਰੇ ਕੋਈ ਸੋਚਦਾ ਨਹੀਂ। ਹੁਣ ਲੋਕਾਂ ਦੀ ਸਿਰਫ ਇਹੀ ਮੰਗ ਹੈ ਕਿ ਪ੍ਰਸ਼ਾਸਨ ਜਾਗੇ ਤੇ ਜਲਦੀ ਕਾਰਵਾਈ ਕਰੇ, ਨਹੀਂ ਤਾਂ ਇਹ ਸੜਕ ਹਰ ਰੋਜ਼ ਨਵੇਂ ਹਾਦਸਿਆਂ ਨੂੰ ਜਨਮ ਦਿੰਦੀ ਰਹੇਗੀ।
ਸਤਿੰਦਰਪਾਲ ਸਿੰਘ।
ਕੀ ਕਹਿਣਾ ਚਾਹੋਗੇ, ਕਿਵੇਂ ਦੇ ਹਾਲਾਤ ਹੈ ਰੋਡ ਦੇ?
ਬਹੁਤ ਬੁਰੇ ਹਾਲਾਤ ਨੇ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਾਹਨੇਵਾਲ ਤੋਂ।
ਸਾਹਨੇਵਾਲ ਤੋਂ ਲੁਧਿਆਣੇ ਆਣਾ ਕਿੰਨਾ ਵਧੀਆ ਲੱਗਿਆ ਤੁਹਾਨੂੰ?
ਬਾਹਲਾ ਚੰਗਾ ਕੰਮ ਨਹੀਂ ਹੈਗਾ ਜੀ ਉਰੇ।
ਹਾਂਜੀ।
ਬਾਹਲਾ ਵਧੀਆ ਨਹੀਂ ਹੈਗਾ ਜੀ।
ਆਇਆ।
ਰੋਡਾਂ ਦੇ ਬੁਰੇ ਹਾਲ ਨੇ ਜੀ ਸਾਰੇ ਪਾਸੇ।
ਤੇ ਦੇ- ਦੇਖੋ, ਇੱਕ ਪਾਸੇ ਤਾਂ ਬਾੜ ਆਈ ਹੋਈ ਹੈ, ਇੱਕ ਪਾਸੇ ਹਾਲਾਤ ਸ਼ਹਿਰਾਂ ਦੇ ਹਾਲਾਤ ਦੇਖੋ ਕਿੱਦਾਂ ਦੇ ਹੋ ਗਏ ਆ।
ਹਾਂਜੀ ਹਾਂਜੀ। ਬਹੁਤ ਖਰਾਬ ਹਾਲਾਤ ਨੇ ਜੀ।
ਲੱਗਦਾ ਵੀ ਕਾਰਪੋਰੇਸ਼ਨ ਦੀ ਢਿੱਲ ਬਜ਼ਾਰੀ ਨਜ਼ਰ ਆਈ ਹੈ।
ਬਿਲਕੁਲ ਜੀ, ਬਿਲਕੁਲ।
ਅਜੀਤ ਸਿੰਘ ਸ਼ੇਰੀ ਹੈ ਜੀ।
ਕੀ ਕਹਿਣਾ ਚਾਹੋਗੇ, ਰੋਡ ਵੀ ਤੁਸੀਂ ਬੰਦ ਕੀਤਾ ਜੀ, ਕੋਈ ਧਰਨਾ ਵੀ ਲਾਇਆ ਜੀ ਤੁਸੀਂ?
ਇਹ ਧਰਨਾ ਧੁਰਨਾ ਨਹੀਂ ਲੱਗਿਆ ਜੀ। ਇਹ ਐਕਚੁਅਲ ਦੇ ਵਿੱਚ ਨਾ ਜੀ, ਇਹ ਆਏ ਸੀਗੇ, ਇੱਕ ਜੇਸੀਬੀ ਲੰਘਦੀ ਵੀ ਸੀ ਤੇ ਉਹਨੂੰ ਰੋਕ ਲਿਆ ਸੀਗਾ ਤੇ ਉਹਨੇ ਸਫਾਈ ਸੀ ਉਹਦੇ ਕੋਲ ਮਾੜੀ ਮੋਟੀ ਕਰਾਈ ਹੈ, ਲੇਕਿਨ ਉਹ ਜੇਸੀਬੀ ਵਾਲਾ ਵੈਸੇ ਹੀ ਸੀਗਾ ਕੋਈ ਤੇ ਉਹਦੇ ਕੋਲੋਂ ਤਾਂ ਕੁਝ ਹੋਣਾ ਨਹੀਂ ਸੀ।
ਠੀਕ ਹੈ।
ਕੰਮ ਹੈਗਾ ਕਾਰਪੋਰੇਸ਼ਨ ਦਾ ਔਰ ਇਹ ਹੱਥ ਦੇ ਨਾਲ ਹੋਣ ਵਾਲਾ ਕੰਮ ਹੈ ਤੇ ਬਹੁਤ ਬੁਰਾ ਹਾਲ ਹੈ। ਸਮਾਰਟ ਸਿਟੀ ਜਿਹੜੀ ਆ, ਉਹ ਨਰਕ ਸਿਟੀ ਦੇ ਵਿੱਚ ਬਦਲ ਚੁੱਕੀ ਹੈ।
ਇਹ ਬਲਕਾਰ, ਕਿਵੇਂ ਲੱਗਿਆ ਰੋਡ ਪਰ ਲੁਧਿਆਣੇ ਦਾ ਤੁਹਾਨੂੰ ਮੇਨ?
ਬਾ ਪੁੱਛੋ ਨਾ ਜੀ, ਸਵਿਮਿੰਗ ਪੂਲ ਬਣਾਇਆ ਪਿਆ।
ਹਾਂਜੀ।
ਸਵਿਮਿੰਗ ਪੂਲ ਬਣਾਇਆ, ਸ਼ਰਮ ਆਉਣੀ ਚਾਹੀਦੀ ਹੈ ਗੌਰਮੈਂਟਾਂ ਨੂੰ।
ਤੇ ਲੱਗਦਾ ਵੀ ਇਦਾਂ ਦੇ ਹਾਲਾਤ ਜਿਹੜੇ ਹੈਗੇ ਨੇ, ਬਹੁਤ ਹਾਦਸੇ ਵੀ ਹੋ ਰਹੇ ਆ।
ਇਹ ਕਾਰਪੋਰੇਸ਼ਨ ਨੇ ਸਿਰਾ ਕਰਾਇਆ ਪਿਆ ਜੀ, ਕਾਰਪੋਰੇਸ਼ਨ ਨੂੰ ਗਾਲਾਂ ਪੈਣੀਆਂ ਚਾਹੀਦੀਆਂ ਇਸ ਮਾਮਲੇ 'ਚ।
ਠੀਕ ਹੈ ਜੀ।